ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਸਾਡਾ ਵੱਖ-ਵੱਖ ਦੇਸ਼ ਵਿਦੇਸ਼ 'ਚ ਜਿਹੜੇ ਗੁਰਮਤਿ ਕੈਂਪ ਵੀ ਲੱਗਦੇ ਆ, ਸਾਡੇ ਵੀ ਲੱਗਦੇ ਆ, ਇੱਥੇ ਇੱਕ ਅਹਿਮ ਨੁਕਤਾ ਹੁੰਦਾ ਹੈ ਕਿ gurbani ਪੜ੍ਹਦਿਆਂ ਮਨ ਨਹੀਂ ਟਿਕਦਾ ਜਾਂ ਨਿਤਨੇਮ ਕਰਦਿਆਂ ਮਨ ਟਿਕਾਊ ਵਿੱਚ ਨਹੀਂ ਆਉਂਦਾ। ਇਹਦੇ ਬਾਰੇ ਦੋ ਵਿਚਾਰ ਚੱਲਦੇ ਆ ਕਿ gurbani ਮਨ ਟਿਕਾ ਕੇ ਪੜ੍ਹੋ ਜਾਂ gurbani ਪੜ੍ਹੋ ਕਿ ਮਨ ਟਿਕ ਜਾਵੇ। ਕਈ ਵਾਰੀ ਇਹ ਇੱਕ ਦੂਜੇ ਦੇ ਵਿਰੋਧ ਵਿੱਚ ਵਿਚਾਰ ਸ਼ੁਰੂ ਹੋ ਜਾਂਦੇ ਆ। ਦਰਅਸਲ ਭਾਵਨਾ ਇੱਥੇ ਦੋਨੋਂ ਹੀ ਸ਼ੁੱਧ ਹੈ ਕਿ gurbani ਪੜ੍ਹੋ ਕਿ ਮਨ ਟਿਕ ਜਾਵੇ, ਤੇ ਜਿਹੜੇ ਸੱਜਣਾ ਨੇ ਇਹ ਵਿਚਾਰ ਦਿੱਤਾ ਕਿ ਮਨ ਟਿਕਾ ਕੇ gurbani ਪੜ੍ਹੋ, ਪਰ ਇਹ ਪ੍ਰੈਕਟੀਕਲੀ ਇਹਦੇ ਚ ਆਪਾਂ ਕਿੱਥੇ ਕਾਮਯਾਬ ਹੋ ਸਕਦੇ ਹਾਂ? ਕਿਉਂਕਿ ਬੜੀਆਂ ਬੜੀਆਂ ਬੰਦਗੀ ਵਾਲੀਆਂ ਰੂਹਾਂ ਨੇ, ਬੜੇ ਬੜੇ ਅਭਿਆਸੀ ਗੁਰਮੁਖ ਪਿਆਰਿਆਂ ਨੇ ਆਪਣੇ ਵਿਚਾਰ ਵੀ ਦਿੱਤੇ, ਬੜੇ ਚੰਗੇ ਲੋਕਾਂ ਦੀ, ਭਲੇ ਲੋਕਾਂ ਦੀ ਸੰਗਤ ਕਰਨ ਦਾ ਮੌਕਾ ਵੀ ਮਿਲਿਆ। ਇਹਦੇ ਲਈ ਸਿਰਫ ਅਸੀਂ ਤਿੰਨ ਨੁਕਤਿਆਂ ਤੇ ਗੱਲ ਕਰਦੇ ਹਾਂ। ਪਹਿਲੀ ਗੱਲ ਤਾਂ ਹੁੰਦਾ ਸਮਾਂ, ਕਿਉਂਕਿ ਇੱਕ ਤੇ ਸਾਡੀ ਰਹਿਤ ਮਰਯਾਦਾ ਅਨੁਸਾਰ ਸਾਡੀ ਮਰਯਾਦਾ ਹੈ, ਭਾਵੇਂ ਸਾਥ ਸਾਥ ਸਿਮਰੋ ਗੋਬਿੰਦ ਹੈ, ਪਰ ਸਾਡੀ ਸਵੇਰ ਦੀ, ਸ਼ਾਮ ਦੀ ਤੇ ਰਾਤ ਦੀ ਇੱਕ ਮਰਯਾਦਾ ਵੀ ਨਿਸ਼ਚਿਤ ਕੀਤੀ ਹੈ, ਜਿਹਦੇ ਬਾਰੇ ਹੈ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਹਰ ਵਸਤ ਦੇ ਬੀਜਣ ਦਾ ਵੀ ਇੱਕ ਸਮਾਂ ਹੁੰਦਾ ਤੇ ਉਗਣ ਦਾ ਵੀ ਇੱਕ ਸਮਾਂ ਹੁੰਦਾ ਹੈ, ਕਿਉਂਕਿ ਜ਼ਿੰਦਗੀ ਦੀ ਫਿਲਾਸਫੀ ਹੈ ਕਿ ਅਸੀਂ ਪਹਿਲਾਂ ਦੀਪਕ ਜਗਾਉਂਦੇ ਹਾਂ, ਹਨੇਰਾ ਦੂਰ ਹੁੰਦਾ, ਅਸੀਂ ਪਾਣੀ ਲਾਉਂਦੇ ਹਾਂ, ਬਨਸਪਤੀ ਹਰੀ ਭਰੀ ਹੋ ਜਾਂਦੀ ਹੈ, ਅਸੀਂ ਬੁਹਾਰੀ ਫੇਰਦੇ ਹਾਂ, ਕੂੜਾ ਕਰਕਟ ਦੂਰ ਚਲਾ ਜਾਂਦਾ ਹੈ, ਅਸੀਂ ਅੱਗ ਬਾਲਦੇ ਹਾਂ, ਠੰਡ ਦੂਰ ਹੋ ਜਾਂਦੀ ਹੈ। ਤਾਂ ਸਹਿਜ ਭਾਵੀ ਇੱਕ ਸਟੈਪ ਪਹਿਲਾਂ ਲਿਆ ਜਾਂਦਾ ਤੇ ਉਹਦੇ ਪ੍ਰਤੀਬਿੰਬ ਦੇ ਵਿੱਚ, ਪ੍ਰਤੀਕਰਮ ਦੇ ਵਿੱਚ ਸਾਨੂੰ ਉਹਦਾ ਫਲ ਮਿਲਦਾ ਹੈ। ਇਸ ਲਈ ਜਿਹੜਾ ਸਮਾਂ ਹੈ, ਕਿਉਂਕਿ ਵਿਸ਼ਵ ਪੱਧਰ ਤੇ ਹਰ ਥਾਂ ਤੇ ਰਾਤ ਪੈਂਦੀ ਹੈ, ਦਿਨ ਚੜ੍ਹਦਾ ਹੈ, ਜਿੱਥੇ ਵੀ ਰਾਤ ਦਾ ਚੌਥਾ ਪਹਿਰ ਹੋਏਗਾ ਸਮੇਂ ਦੇ ਅਨੁਸਾਰ ਉਹ ਅੰਮ੍ਰਿਤ ਵੇਲੇ ਦੀ ਸ਼ੁਰੂਆਤ ਹੋਏਗੀ। ਤੇ ਬਹੁਤ ਸਾਰੇ ਸਿਮਰਨ ਅਭਿਆਸ ਕੈਂਪ ਵਿੱਚ ਵੀ ਇਹ ਕਈ ਤਜਰਬੇ ਹੋਏ ਕਿ ਜਦੋਂ ਸੰਗਤ ਉਸ ਸਮੇਂ ਨੂੰ ਸਾਂਭਦੀ ਹੈ, ਸੱਚਮੁੱਚ ਉਹ ਇੱਕ ਆਨੰਦ ਔਰ ਖੇੜਾ ਮਹਿਸੂਸ ਕਰਦੀ ਹੈ। ਇਸ ਲਈ ਆਪਣੇ ਜੀਵਨ ਵਿੱਚ ਇੱਕ ਸਮਾਂ ਸਾਰਣੀ ਵੀ ਜ਼ਰੂਰੀ ਹੈ। ਜਿਵੇਂ ਹਰਿਮੰਦਰ ਸਾਹਿਬ ਦੀ ਮਰਿਆਦਾ ਵੀ ਹੈ ਸ਼ਾਮ ਦੀ ਰਹਿਰਾਸ ਦੀ, ਤਾਂ ਇਸੇ ਤਰ੍ਹਾਂ ਜਦੋਂ ਬੰਦਾ ਆਪਣੇ ਸਮੇਂ ਨੂੰ ਸਾਂਭਦਾ ਤੇ ਸਮੇਂ ਨੂੰ ਨਿਸ਼ਚਿਤ ਕਰ ਲੈਂਦਾ ਹੈ, ਤੇ ਕੁਦਰਤੀ ਜਦੋਂ ਦੁਨੀਆ ਵਿੱਚ ਅਫਰਾ ਤਫਰੀ ਨਾ ਹੋਵੇ, ਸ਼ਾਂਤੀ ਦਾ ਸਮਾਂ ਹੋਵੇ, ਤੇ ਸਾਡੇ ਫੁਰਨੇ, ਸਾਡਾ ਮਨ ਕੁਦਰਤੀ ਜਿਹੜਾ ਉਹ ਟਿਕਾਊ ਵਿੱਚ ਹੁੰਦਾ ਹੈ। ਦੂਜਾ ਹੁੰਦਾ ਸਥਾਨ।
ਸਥਾਨ ਦੀ ਇੱਕ ਆਪਣੀ ਮਹਿਮਾ ਹੁੰਦੀ ਹੈ। ਜਿਵੇਂ ਕਈ ਘਰਾਂ ਵਿੱਚ ਮਹਾਰਾਜ ਦੇ ਪ੍ਰਕਾਸ਼ ਨੇ, ਮੁਬਾਰਕ ਆ ਉਹਨਾਂ ਨੂੰ। ਦੇਸ਼ ਵਿਦੇਸ਼ ਬਹੁਤ ਸਾਰੇ ਗੁਰਮੁਖ ਪਿਆਰਿਆਂ ਨੇ ਆਪਣਾ ਬਾਣੀ ਪੜ੍ਹਨ ਲਈ ਨਿਤਨੇਮ ਵਾਸਤੇ ਇੱਕ ਜਗ੍ਹਾ ਸਥਾਪਿਤ ਕੀਤੀ ਹੈ, ਜਿੱਥੇ ਉਹਨਾਂ ਦੇ ਘਰ ਨੇ, ਉਹਨਾਂ ਵਿੱਚ ਉਹਨਾਂ ਨੇ ਆਪੋ ਆਪਣਾ ਨਿਤਨੇਮ ਦੇ ਇੱਕ ਸਥਾਨ ਨਿਸ਼ਚਿਤ ਕੀਤੇ ਨੇ। ਕਿਸੇ ਬੰਦੇ ਦੀ ਮਜਬੂਰੀ ਵੀ ਹੋ ਸਕਦੀ ਹੈ ਕਿ ਉਹਦੇ ਕੋਲੇ ਉਹ ਨਾ ਹੋਵੇ, ਪਰ ਫਿਰ ਵੀ ਉਹਦੇ ਕੋਲੇ ਜਿਹੜਾ ਕੋਈ ਘਰ ਦਾ ਕਮਰਾ ਹੈ, ਉਹ ਇੱਕ ਨਿਸ਼ਚਿਤ ਸਥਾਨ ਤੇ ਜਦ ਉਹਦੀ ਬੈਠਕ ਬਣਦੀ ਹੈ, ਬਾਣੀ ਦਾ ਇੱਕ ਪ੍ਰਤਾਪ ਹੈ, ਇੱਕ ਔਰਾ ਹੈ ਕਿ ਉਸ ਸਥਾਨ ਦੀ ਆਪਣੇ ਆਪ ਇੱਕ ਅਟੈਚਮੈਂਟ ਹੋ ਜਾਂਦੀ ਮਨੁੱਖ ਦੇ ਨਾਲ। ਉਹਨੂੰ ਉਸ ਸਥਾਨ ਤੇ ਬੈਠ ਕੇ ਕੁਦਰਤੀ ਹੈ ਕਿ ਸਕੂਨ ਵੀ ਆਏਗਾ, ਸੁਭਾਅ ਵੀ ਬਣੇਗਾ ਔਰ ਸਾਡੇ ਫੁਰਨੇ ਮਰਿਆਦਾਬੱਧ ਵੀ ਹੋਣਗੇ ਤੇ ਸਾਡਾ ਮਨ ਟਿਕਾਊ ਵਿੱਚ ਵੀ ਜ਼ਰੂਰ ਆਏਗਾ। ਭਾਵੇਂ ਅਸੀਂ ਰੋਜ਼ਾਨਾ ਆਪਦੇ ਮਨ ਦੇ ਟਿਕਾਊ ਲਈ ਅਰਦਾਸ ਵੀ ਕਰੀਏ, ਅਸੀਂ ਬੰਦਗੀਆਂ ਵਾਲੀ ਰੂਹਾਂ ਦਾ ਇਤਿਹਾਸ ਵੀ ਪੜ੍ਹੀਏ, ਇਹ ਕਰਤ ਕਰਤ ਅਭਿਆਸ ਹੈ ਜੀਵਨ ਦੇ ਵਿੱਚ ਕਿ ਆਪਣੇ ਫੁਰਨਿਆਂ ਨੂੰ, ਵੈਸੇ ਤਾਂ ਕੋਈ ਬੰਦਾ ਸਟੱਡੀ ਵੀ ਕਰਦਾ ਹੈ, ਕੁਝ ਯਾਦ ਕਰਦਾ ਹੈ, ਕਿਸੇ ਵੀ ਖੇਤਰ ਦਾ ਹੈ, ਜਦ ਤੱਕ ਉਹਦੇ ਫੁਰਨੇ ਟਿਕਾਅ ਵਿੱਚ ਨਹੀਂ ਆਉਣਗੇ, ਕਿਉਂਕਿ ਕਬੀਰ ਮਨ ਪੰਖੀ ਭਇਓ ਉੱਡ ਉੜਦਾ ਜਿਸ ਜਾਏ, ਮਨ ਦੇ ਫੁਰਨੇ ਉੜਦੇ ਆ। ਇਹਦੇ ਬੰਧਨ ਵਾਸਤੇ ਇਹਨੂੰ ਇੱਕ ਮਰਿਆਦਾਬੱਧ ਕਰਨਾ ਜ਼ਰੂਰੀ ਹੈ। ਤੀਸਰਾ ਨੁਕਤਾ ਸਾਡਾ ਹੈ ਕਿ ਮਰਿਆਦਾ। ਮਰਿਆਦਾ ਹੁੰਦਾ ਨਿਯਮਾਂ ਦੀ ਪਾਲਣਾ। ਅਸੀਂ gurbani ਦਾ ਪਾਠ ਗੁਟਕਾ ਸਾਹਿਬ ਤੋਂ ਕਰਦੇ ਹਾਂ, ਸਾਡਾ ਹੋਰ ਪ੍ਰਭਾਵ ਹੋਏਗਾ। ਕੋਈ ਬੰਦਾ ਮੋਬਾਈਲ ਤੋਂ ਕਰਦਾ, ਠੀਕ ਹੈ, ਕੋਈ ਸਫ਼ਰ ਹੋਵੇ ਤੇ ਸਫ਼ਰ ਵਿੱਚ ਵਰਤੋਂ ਕਰਨੀ ਕੋਈ ਬੁਰੀ ਗੱਲ ਨਹੀਂ, ਪਰ ਜਦੋਂ ਹੱਥ ਪੈਰ ਸੁੱਚੇ ਕਰਕੇ ਮਨੁੱਖ ਖੁਦ ਫੁਰਨਿਆਂ ਕਰਕੇ ਤਿਆਰ ਹੁੰਦਾ ਤੇ ਜਿਹੜਾ ਗੁਟਕਾ ਸਾਹਿਬ ਹੈ ਜਾਂ ਮਹਾਰਾਜ ਦਾ ਜਿੱਥੇ ਪ੍ਰਕਾਸ਼ ਹੈ, ਉਹਦਾ ਮਨ ਹੋਰ ਟਿਕੇਗਾ। ਔਰ ਇਸ ਤੋਂ ਵੀ ਅੱਗੇ, ਜਿੰਨੀ ਕਿਸੇ ਨੂੰ ਬਾਣੀ ਕੰਠ ਹੈ, ਬੜੇ ਬੜੇ ਗੁਰਮੁਖ ਪਿਆਰੇ ਨੇ ਜਿਨ੍ਹਾਂ ਨੂੰ ਬਹੁਤ ਬਾਣੀਆਂ ਕੰਠ ਹੈ ਔਰ ਉਹ ਜ਼ੁਬਾਨੀ ਪਾਠ ਕਰਦੇ ਆ। ਜਦੋਂ ਕੋਈ ਇਨਸਾਨ ਆਪਣੇ ਆਪ ਨੂੰ ਆਪ ਆਪਣਾ ਪਾਠ ਸੁਣਾਉਂਦਾ ਹੈ ਤੇ ਸਹਿਜ ਭਾਵੀ ਉਹਦੇ ਮਨ ਦੇ ਫੁਰਨੇ ਵੀ ਇਕਾਗਰ ਹੁੰਦੇ ਆ। ਇਹ ਅੱਜ ਦਾ ਮਨੋਵਿਗਿਆਨ ਵੀ ਹੈ। ਜਿੰਨਿਆਂ ਲੋਕਾਂ ਨੇ ਇਹਦੇ ਤੇ ਕਾਰਜ ਕੀਤਾ ਹੈ, ਉਹਨਾਂ ਨੂੰ ਪੜ੍ਹਨਾ ਵੀ ਜ਼ਰੂਰੀ ਹੈ ਕਿ ਫੁਰਨਿਆਂ ਨੂੰ ਕੰਟਰੋਲ ਕਰਨਾ, ਵਸ ਵਿੱਚ ਕਰਨਾ, ਤੇ ਵਸ ਵਿੱਚ ਕਰਨ ਦਾ ਹੈ ਕਿ ਜਿਹੜੀ ਬਾਣੀ ਜਦੋਂ ਵਾਰ-ਵਾਰ ਮਨੁੱਖ ਰੋਜ਼ਾਨਾ ਨੇਮ ਨਾਲ ਪੜ੍ਹਦਾ ਤੇ ਬਾਣੀ ਕੰਠ ਹੋ ਜਾਂਦੀ ਹੈ। ਬਾਣੀ ਆਪਣੇ ਆਪ 'ਚ ਇੱਕ ਬੜੀ ਵੱਡੀ ਸ਼ਕਤੀ ਹੈ। ਕੁਝ ਬਾਣੀਆਂ ਸਾਡੀਆਂ ਘੱਟ ਤੋਂ ਘੱਟ ਪੜ੍ਹਨੀਆਂ ਨੇ ਕਿ ਇੰਨੀ ਬਾਣੀ ਹਰ ਸਿੱਖ ਸਿੱਖਣੀ ਜ਼ਰੂਰ ਪੜ੍ਹੇ। ਅੰਮ੍ਰਿਤ ਵੇਲੇ ਜਪਜੀ ਸਾਹਿਬ, ਜਾਪ ਸਾਹਿਬ, ਸਵਈਏ। ਪਰ ਵੱਧ ਬਾਣੀ ਪੜ੍ਹਨ ਤੇ ਕੋਈ ਬੰਦਿਸ਼ ਵੀ ਨਹੀਂ। ਬਹੁਤ ਸਾਰੇ ਗੁਰਮੁਖ ਪਿਆਰੇ ਬੇਅੰਤ ਬਾਣੀਆਂ ਦਾ ਪਾਠ ਕਰਦੇ ਨੇ। ਔਰ ਕਿਉਂਕਿ ਬਾਣੀ ਕੰਠ ਉਹੀ ਹੋਣੀ ਆ ਜਿਹੜੀ ਬਾਣੀ ਤੁਹਾਡੀ ਰਸਨਾ ਤੇ ਵਾਰ-ਵਾਰ ਤੁਹਾਡੀ ਸਿਮਰਤੀ ਵਿੱਚ ਆਉਂਦੀ ਹੈ। ਇਸ ਲਈ ਜਿਹੜਾ ਜ਼ੁਬਾਨੀ ਪਾਠ ਕਰਨਾ, ਉਹ ਆਪਣੇ ਆਪ ਦੀ ਇਕਾਗਰਤਾ ਹੋਰ ਵੱਧਦੀ ਹੈ। ਇੱਕ ਵਾਰੀ ਮਸਕੀਨ ਸਾਹਿਬ ਜੀ ਨਾਲ ਵੀ ਬੜੇ ਲੰਬੇ ਦਿਨ ਰਹਿਣ ਦਾ ਮੌਕਾ ਮਿਲਿਆ। ਉਹਨਾਂ ਦਾ ਵੀ ਇਹ ਹੁੰਦਾ ਸੀਗਾ ਕਿ ਜਦੋਂ ਤੁਸੀਂ ਖੁਦ ਜਿਹੜਾ ਉਹ ਜ਼ੁਬਾਨੀ ਪੜ੍ਹਦੇ ਹੋ ਤੇ ਉਹ ਤੁਹਾਡਾ ਅਭਿਆਸ ਤੁਹਾਨੂੰ ਹੋਰ ਮਨ ਨੂੰ ਟਿਕਾਓ ਵਿੱਚ ਲਿਆਉਂਦਾ ਹੈ। ਇਸ ਲਈ ਜਿਹੜੇ ਵਿਸ਼ੇਸ਼ ਕਰਕੇ ਤਿੰਨ ਨੁਕਤੇ ਨੇ, ਸਮੇਂ ਨੂੰ ਸਾਂਭਣਾ, ਸਮੇਂ ਅਨੁਸਾਰੀ ਹੋਣਾ ਔਰ ਸਥਾਨ ਨਾਲ ਨਿਸ਼ਚਿਤ ਹੋਣਾ, ਉਹ ਵੀ ਇੱਕ ਬਹੁਤ ਵੱਡਾ ਕਾਰਨ ਬਣਦਾ ਕਿ ਆਮ ਗ੍ਰਹਿਸਤੀ ਬੰਦਾ ਤਾਂ ਹਮੇਸ਼ਾ ਘਰਾਂ ਵਿੱਚ ਹੀ ਰਹਿੰਦਾ। ਹਾਂ, ਜਿਹੜੀ ਸਾਡੀ ਪ੍ਰਚਾਰਕ ਸ਼੍ਰੇਣੀ ਆ, ਰਾਗੀ ਢਾਡੀ, ਕਥਾਵਾਚਕ, ਉਹਨਾਂ ਦਾ ਜੀਵਨ ਜਿਹੜਾ ਕੁਦਰਤੀ ਹੈ ਕਿ ਉਹ ਜਗ੍ਹਾ ਜਗ੍ਹਾ ਉਹ ਪ੍ਰਚਾਰ ਲਈ ਜਾਂਦੇ ਨੇ ਤੇ ਉਹਨਾਂ ਦਾ ਨਿਸ਼ਚਿਤ ਟਿਕਾਣਾ ਇੱਕ ਨਹੀਂ ਹੁੰਦਾ, ਉਹ ਸਥਾਨ ਸਥਾਨ ਤੇ ਜਾਂਦੇ ਨੇ। ਤਾਂ ਤੀਸਰਾ ਹੁੰਦਾ ਕਿ ਜਿਹੜੀ ਸੀ ਜੀਵਨ ਦੀ ਜਿਹੜੀ ਬਾਣੀ ਕੰਠ ਤੇ ਕੰਠ ਨੂੰ ਆਪਣੇ ਅਭਿਆਸ ਵਿੱਚ ਲਿਆਉਣਾ। ਇਹਦੇ ਲਈ ਭਾਈ ਵੀਰ ਸਿੰਘ ਜੀ ਦਾ ਇੱਕ ਬਹੁਤ ਸੁੰਦਰ ਵਚਨ ਹੈ ਕਿ ਜਿਹੜਾ ਕੱਚ ਦਾ ਬਲਬ ਹੈ, ਉਹਨੂੰ ਭਰਮ ਨਾ ਹੋ ਜਾਵੇ ਕਿ ਮੈਂ ਬਿਜਲੀ ਹਾਂ। ਉਹ ਇੱਕ ਕੱਚ ਦਾ ਵਜੂਦ ਹੈ। ਉਹਦੇ ਵਿੱਚ ਜਿਹੜੀ ਤਾਰ ਵੱਜਦੀ ਹੈ, ਜਦ ਤੱਕ ਉਹ ਪਾਵਰ ਹਾਊਸ ਨਾਲ ਉਹਦਾ ਕਨੈਕਸ਼ਨ ਹੈ, ਉਹਦੇ ਵਿੱਚ ਰੋਸ਼ਨੀ ਹੋਏਗੀ। ਇਸੇ ਤਰ੍ਹਾਂ ਭਾਈ ਸਾਹਿਬ ਜੀ ਕਹਿੰਦੇ ਆ ਕਿ ਜਿਹੜਾ ਸਿਮਰਨ ਆ, ਇਹ ਬ੍ਰਹਮ ਪਰਸ਼ ਹੈ। ਜਦ ਤੱਕ ਸਾਡੀ ਤਾਰ ਜਿਹੜੀ ਹੈ ਉਸ ਪਾਵਰ ਹਾਊਸ ਦੇ ਨਾਲ ਜੁੜੀ ਰਹੇਗੀ, ਤਦ ਤੱਕ ਆਨੰਦ ਖੇੜਾ ਤੇ ਜਗਮਗਾਉਂਦੀ ਜੀਵਨ ਰਹੇਗਾ। ਇਸ ਕਰਕੇ ਇਹ ਸਾਡੇ ਪੁਰਖਿਆਂ ਦੇ ਅਭਿਆਸ ਦਾ ਲਾਹਾ ਲੈਣਾ ਵੀ ਜ਼ਰੂਰੀ ਹੈ ਤੇ ਜਿਹੜਾ ਨਿਤਨੇਮ ਅਭਿਆਸ ਤੇ ਬਾਣੀ ਦਾ ਕੰਠ ਕਰਨਾ ਤੇ ਆਪਣੇ ਫੁਰਨਿਆਂ ਨੂੰ ਸਹਿਜ ਭਾਵੀ ਸਤਿਗੁਰੂ ਰਹਿਮਤ ਕਰਦੇ ਕਿ ਫੁਰਨੇ ਫਿਰ ਟਿਕਣਗੇ ਜਦੋਂ ਮਨੁੱਖ ਇੱਕ ਨਿਯਮਾਵਲੀ ਵਿੱਚ ਆ ਜਾਏਗਾ, ਇੱਕ ਮਰਿਆਦਾਬੱਧ ਹੋ ਜਾਏਗਾ। ਮੇਰਾ ਖਿਆਲ ਜ਼ਰੂਰ ਸਾਨੂੰ ਇਹਦੇ ਚੋਂ ਸਾਰਿਆਂ ਨੂੰ ਹੀ ਲਾਹਾ ਪ੍ਰਾਪਤ ਹੋਏਗਾ। ਸਤਿਗੁਰੂ ਰਹਿਮਤ ਕਰਨ ਕਿ ਇਹ ਸਾਡਾ ਆਨੰਦ ਖੇੜਾ ਇਸੇ ਤਰ੍ਹਾਂ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।